ਹਾਂਜੀ, ਆਜੋ ਫਿਰ ਅੱਜ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਂਦੇ ਹਾਂ। ਕਹਾਣੀ ਦਾ ਸਾਰ ਬਹੁਤ ਵਧੀਆ। ਇੱਕ ਔਰਤ ਦੇ ਘਰ ਦੇ ਬਾਹਰ ਇੱਕ ਫਕੀਰ ਬੈਠਾ ਹੁੰਦਾ ਸੀਗਾ। ਉਹ ਫਕੀਰ ਨੇ ਜਦੋਂ ਕਿਤੇ ਉਹਨੂੰ ਭੁੱਖ ਲੱਗਣੀ, ਉਹਨੇ ਆਵਾਜ਼ ਮਾਰਨੀ ਤੇ ਔਰਤ ਨੇ ਉਹਨੂੰ ਇੱਕ ਰੋਟੀ ਦਾ ਟੁੱਕ ਦੇ ਜਾਣਾ। ਇੱਕ ਦਿਨ ਉਹ ਫਕੀਰ ਖੁਸ਼ ਹੋ ਕੇ ਉਹਨੂੰ ਔਰਤ ਨੂੰ ਕਹਿੰਦਾ ਵੀ ਮੰਗ ਪੁੱਤ, ਕੀ ਮੰਗਣਾ? ਤਾਂ ਉਹ ਔਰਤ ਹੱਸ ਕੇ ਕਹਿੰਦੀ ਵੀ ਬਾਬਾ, ਮੈਂ ਤੇਤੋਂ ਕੀ ਮੰਗਣਾ, ਤੂੰ ਮੈਨੂੰ ਕੀ ਦੇ ਦੇਂਗਾ? ਤੂੰ ਤਾਂ ਆਪ ਮੇਰੇ ਤੋਂ ਦੋ ਟੁੱਕ ਮੰਗ ਕੇ ਖਾਨਾ। ਤੇ ਬਾਬਾ ਹੱਸ ਪਿਆ। ਉਹ ਕਹਿੰਦਾ, ਇਦਾਂ ਦੀ ਕੋਈ ਗੱਲ ਨਹੀਂ, ਉਹ ਪਰਮਾਤਮਾ ਜਿਹਦੇ ਨਾਲ ਸਾਡੀ ਯਾਰੀ ਆ, ਉਹ ਬੜਾ ਮਹਾਨ ਆ, ਤੂੰ ਮੰਗ ਕੀ ਮੰਗਣਾ? ਤੇ ਉਹ ਔਰਤ ਕਹਿੰਦੀ ਵੀ ਜੋ ਮੈਂ ਮੰਗਣਾ ਉਹ ਤਾਂ ਤੇਰਾ ਰੱਬ ਵੀ ਨਹੀਂ ਪੂਰਾ ਕਰ ਸਕਦਾ। ਉਹ ਬਜ਼ੁਰਗ ਹੱਸ ਕੇ ਕਹਿੰਦੇ ਆ, ਕਹਿੰਦੇ ਵੀ ਐਸਾ ਕੀ ਆ ਜਿਹੜਾ ਰੱਬ ਪੂਰਾ ਨਹੀਂ ਕਰ ਸਕਦਾ? ਤਾਂ ਔਰਤ ਕਹਿੰਦੀ ਵੀ ਮੇਰਾ ਇੱਕ ਸੁਪਨਾ ਵੀ ਮੇਰਾ ਇੱਕ ਘਰ ਹੋਵੇ। ਬਜ਼ੁਰਗ ਹੱਸ ਪੈਂਦੇ ਆ, ਕਹਿੰਦੇ ਬਸ? ਕਹਿੰਦੀ ਨਹੀਂ, ਅੱਗੇ ਵੀ ਸੁਣੋ। ਕਹਿੰਦੀ ਮੇਰਾ ਸੁਪਨਾ ਵੀ ਮੇਰਾ ਇੱਕ ਘਰ ਹੋਵੇ ਤੇ ਉਸ ਘਰ ਦੇ ਸਾਹਮਣੇ ਸਮੁੰਦਰ ਹੋਵੇ। ਤੇ ਬਜ਼ੁਰਗ ਕਹਿੰਦੇ ਵੀ ਇਹ ਤਾਂ ਕੋਈ ਵੱਡੀ ਗੱਲ ਨਹੀਂ, ਇਹ ਤਾਂ ਪਰਮਾਤਮਾ ਵਾਸਤੇ ਵੀ ਕੋਈ ਮੁਸ਼ਕਲ ਕੰਮ ਨਹੀਂ ਹੈਗਾ, ਪਰਮਾਤਮਾ ਤੈਨੂੰ ਘਰ ਵੀ ਦੇ ਸਕਦਾ ਤੇ ਘਰ ਸਮੁੰਦਰ ਦੇ ਕਿਨਾਰੇ ਤੇ ਹੋਊਗਾ। ਕਹਿੰਦੀ ਨਹੀਂ, ਇੱਕ ਹੋਰ ਸ਼ਰਤ ਵੀ ਆ। ਉਹ ਕਹਿੰਦਾ ਹਾਂ ਦੱਸ ਪੁੱਤ, ਕੀ ਸ਼ਰਤ ਆ? ਕਹਿੰਦੀ ਮੇਰਾ ਇਹ ਵੀ ਸੁਪਨਾ ਵੀ ਜਿਹੜਾ ਮੇਰਾ ਘਰ ਆ ਜਿਹਦੇ ਮੂਹਰੇ ਸਮੁੰਦਰ ਹੋਵੇ, ਉਹ ਇਸੇ ਇਲਾਕੇ ਦੇ ਵਿੱਚ ਹੋਵੇ। ਤੇ ਕਹਿੰਦੀ ਬਾਬਾ ਜੀ, ਤੁਹਾਨੂੰ ਵੀ ਪਤਾ ਵੀ ਇਸ ਇਲਾਕੇ ਦੇ ਵਿੱਚ ਸਮੁੰਦਰ ਨੇ ਕਿੱਥੋਂ ਆਉਣਾ, ਇੱਥੇ ਤਾਂ ਕੋਈ ਨਹਿਰ ਵੀ ਨਹੀਂ ਲੰਘਦੀ ਹੈਗੀ। ਤੇ ਬਜ਼ੁਰਗ ਹੱਸ ਪੈਂਦੇ ਆ। ਉਹ ਕਹਿੰਦੇ ਤੂੰ ਅਕਾਲ ਪੁਰਖ ਵਾਹਿਗੁਰੂ ਦੀ ਮਹਿਮਾ ਨੂੰ ਅਜੇ ਜਾਣਦੀ ਨਹੀਂ ਹੈਗੀ। ਬਜ਼ੁਰਗ ਉਹਨੂੰ ਕਹਿੰਦੇ ਵੀ ਪੁੱਤ, ਮੇਰੇ ਕਹੇ ਤੇ ਇੱਕ ਵਾਰੀ ਤੂੰ ਇਹ ਕੰਮ ਸ਼ੁਰੂ ਕਰ ਕਿ ਨਿਤਨੇਮ ਗੁਰਬਾਣੀ ਪੜ੍ਹਨੀ ਸ਼ੁਰੂ ਕਰ, ਸਿਮਰਨ ਕਰਨਾ ਸ਼ੁਰੂ ਕਰ। ਜੇ ਗੁਰਬਾਣੀ ਨਹੀਂ ਪੜ੍ਹੀ ਜਾਂਦੀ, ਵਾਹਿਗੁਰੂ ਵਾਹਿਗੁਰੂ ਹੀ ਬੋਲ ਲਿਆ ਕਰ। ਤੇ ਹਾਂ, ਗੁਰਦੁਆਰਾ ਸਾਹਿਬ ਰੋਜ਼ ਜਾਇਆ ਕਰ, ਉੱਥੇ ਜਾ ਕੇ ਝਾੜੂ ਪੋਚਾ ਕਰਿਆ ਕਰ ਜਾਂ ਫਿਰ ਉੱਥੇ ਭਾਂਡਿਆਂ ਦੀ ਸੇਵਾ ਕਰਿਆ ਕਰ। ਤੇ ਮੈਂ ਤੈਨੂੰ ਯਕੀਨ ਦਿਵਾਉਣਾ ਕਿ ਬਹੁਤ ਛੇਤੀ ਪਰਮਾਤਮਾ ਤੇਰੀ ਇਹ ਰੀਝ, ਤੇਰਾ ਇਹ ਸੁਪਨਾ ਪੂਰਾ ਕਰੂ। ਉਹ ਬਜ਼ੁਰਗ ਦੀਆਂ ਗੱਲਾਂ ਸੁਣ ਕੇ ਔਰਤ ਹੱਸ ਪੈਂਦੀ ਆ ਤੇ ਕਹਿੰਦੀ ਠੀਕ ਆ ਵੀ ਮੈਂ ਇਹ ਜੋ ਤੁਸੀਂ ਕਹਿੰਦੇ ਹੋ ਮੈਂ ਜ਼ਰੂਰ ਕਰੂੰ, ਪਰ ਦੇਖਦੇ ਹਾਂ ਵੀ ਕੀ ਤੁਹਾਡਾ ਰੱਬ ਸੱਚੀ ਮੇਰੀ ਮਨੋਕਾਮਨਾ ਪੂਰੀ ਕਰਦਾ ਕਿ ਨਹੀਂ। ਉੱਧਰੋਂ ਤਾਂ ਉਹ ਔਰਤ ਬੇਸ਼ੱਕ ਲਾਲਚ ਵਾਸੀ ਸਹੀ ਸਿਮਰਨ ਸ਼ੁਰੂ ਕਰ ਦਿੰਦੀ ਆ ਤੇ ਗੁਰਦੁਆਰਾ ਸਾਹਿਬ ਰੋਜ਼ ਦੀ ਤਰ੍ਹਾਂ ਜਾ ਕੇ ਸੇਵਾ ਕਰਨਾ ਸ਼ੁਰੂ ਕਰ ਦਿੰਦੀ ਆ। ਤੇ ਉੱਧਰੋਂ ਇਹ ਰੱਬ ਦਾ ਪਿਆਰਾ, ਇਹ ਭਗਤ, ਇਹ ਫੱਕਰ, ਜਦੋਂ ਕੋਈ ਇੱਦਾਂ ਦਾ ਇਨਸਾਨ ਜਿਹੜਾ ਰੱਬ ਦਾ ਪਹਿਲਾਂ ਹੀ ਪਿਆਰਾ ਹੋਵੇ, ਮਿੱਤਰ ਹੋਵੇ, ਉਹ ਤੁਹਾਡੀ ਅਰਦਾਸ ਕਰ ਦੇਵੇ ਜਾਂ ਤੁਹਾਡੀ ਸਿਫਾਰਸ਼ ਕਰ ਦੇਵੇ ਰੱਬ ਦੇ ਕੋਲੇ, ਤਾਂ ਤੁਹਾਡਾ ਕੰਮ ਛੇਤੀ ਹੋ ਜਾਂਦਾ। ਉਹ ਵੀ ਰੱਬ ਨੂੰ ਕਹਿੰਦਾ ਵਾ ਵੀ ਚੱਲ ਕੋਈ ਨਾ, ਵੀ ਹਰ ਵਾਰ ਉਹਨੇ ਇਸ ਭੁੱਖੇ ਦਾ ਢਿੱਡ ਭਰਿਆ ਬਿਨਾਂ ਕਿਸੇ ਮੱਥੇ ਵੱਟ ਪਾਏ ਤੋਂ, ਠੀਕ ਆ, ਉਹ ਤੇਰੀ ਮਹਿਮਾ ਨੂੰ ਨਹੀਂ ਜਾਣਦੀ ਹੈਗੀ, ਪਰ ਤੂੰ ਕਿਰਪਾ ਕਰ, ਉਹਦਾ ਸੁਪਨਾ ਪੂਰਾ ਕਰ ਦੇ। ਤੇ ਬਸ ਫਿਰ ਪਰਮਾਤਮਾ ਕਲਾ ਵਰਤਾ ਦਿੰਦਾ। ਨਾਲ ਦੇ ਪਿੰਡ ਦੇ ਇੱਕ ਸ਼ਾਹੂਕਾਰ ਨੂੰ ਉਹਦੇ ਬਿਜ਼ਨਸ ਦੇ ਵਿੱਚ, ਕਾਰੋਬਾਰ ਦੇ ਵਿੱਚ ਇੰਨਾ ਮੁਨਾਫਾ ਮਿਲ ਜਾਂਦਾ, ਉਹ ਪੂਰਾ ਖੁਸ਼ ਹੋ ਜਾਂਦਾ ਤੇ ਉਹ ਆਪਣੀ ਘਰ ਵਾਲੀ ਨੂੰ ਕਹਿੰਦਾ ਵੀ ਮੈਂ ਅੱਜ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਾ ਕੇ ਖੜ੍ਹ ਜਾਣਾ, ਜਿਹੜਾ ਵੀ ਇਨਸਾਨ ਪਹਿਲਾਂ ਗੁਰਦੁਆਰਾ ਸਾਹਿਬ ਚੋਂ ਬਾਹਰ ਨਿਕਲਿਆ, ਮੈਂ ਉਹਦੇ ਮਨ ਦੀ ਤਮੰਨਾ ਪੂਰੀ ਕਰ ਦੇਣੀ ਆ। ਇਹੀ ਮੈਂ ਸਮਝੂੰਗਾ ਕਿ ਪਰਮਾਤਮਾ ਨੇ ਜਿਹੜਾ ਮੈਨੂੰ ਇੰਨਾ ਵੱਡਾ ਮੁਨਾਫਾ ਦਿੱਤਾ ਤੇ ਉਹਦੇ ਵਿੱਚੋਂ ਮੈਂ ਕੁਛ ਪਰਮਾਤਮਾ ਦੇ ਕਿਸੇ ਸੇਵਕ ਦਾ, ਕਿਸੇ ਭਗਤ ਦਾ ਭਲਾ ਕਰਕੇ ਮੈਂ ਪਰਮਾਤਮਾ ਦਾ ਸ਼ੁਕਰੀਆ ਕਰਨਾ ਚਾਹੁੰਦਾ। ਤੇ ਉਹ ਸ਼ਾਹੂਕਾਰ ਜਾ ਕੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਖੜ੍ਹ ਜਾਂਦਾ ਤੇ ਰੂਟੀਨ ਦੇ ਵਿੱਚ ਜਿਵੇਂ ਉਹ ਕੰਮ ਕਰਕੇ, ਝਾੜੂ ਪੋਚਾ ਲਾ ਕੇ ਤੇ ਬਰਤਨਾਂ ਦੀ ਸੇਵਾ ਕਰਕੇ ਉਹ ਔਰਤ ਉੱਥੋਂ ਬਾਹਰ ਨਿਕਲਦੀ ਆ, ਤਾਂ ਉਹ ਪਹਿਲੀ ਉਹੀ ਔਰਤ ਹੁੰਦੀ ਆ ਤੇ ਉਹਦੇ 'ਤੇ ਉਹਦੀ ਨਿਗਾਹ ਪੈਂਦੀ ਆ ਸ਼ਾਹੂਕਾਰ ਦੀ। ਤੇ ਹੁਣ ਉਹ ਸ਼ਾਹੂਕਾਰ ਉਸ ਔਰਤ ਦੇ ਕੋਲੇ ਜਾ ਕੇ ਉਹਨੂੰ ਕਹਿੰਦਾ ਵੀ ਭਾਈ, ਜੋ ਵੀ ਤੇਰੇ ਦਿਲ ਦੀ ਤਮੰਨਾ ਤੂੰ ਮੰਗ ਲਾ, ਮੈਨੂੰ ਰੱਬ ਨੇ ਤੇਰੇ ਕੋਲੇ ਭੇਜਿਆ। ਤਾਂ ਉਹ ਔਰਤ ਸੋਚਦੀ ਆ ਵੀ ਜ਼ਰੂਰ ਹੋਵੇ ਨਾ ਹੋਵੇ ਉਸ ਫਕੀਰ ਨੇ ਇਹਨੂੰ ਇੱਥੇ ਭੇਜਿਆ ਹੋਣਾ, ਵੀ ਇਹ ਜਾਣ ਕੇ ਮੇਰੇ ਨਾਲ ਮਜ਼ਾਕ ਕਰਦਾ। ਉਹ ਉਹਨੂੰ ਕਹਿੰਦੀ ਵੀ ਮੈਨੂੰ ਇੱਕ ਘਰ ਚਾਹੀਦਾ ਸਮੁੰਦਰ ਦੇ ਸਾਹਮਣੇ। ਤੇ ਉਹ ਸ਼ਾਹੂਕਾਰ ਆ ਜਿਹੜਾ, ਉਹ ਵਿਚਾਰਾ ਸੋਚੀਂ ਪੈ ਜਾਂਦਾ। ਉਹ ਕਹਿੰਦਾ, ਦੇਖ ਵੀ ਸਮੁੰਦਰ ਤਾਂ ਮੈਂ ਹੁਣ ਕਿਤੇ ਲਿਆ ਨਹੀਂ ਸਕਦਾ, ਪਰ ਹਾਂ ਮੈਂ ਤੇਰੇ ਘਰ ਦੀ ਜਿਹੜੀ ਤਮੰਨਾ ਉਹ ਜ਼ਰੂਰ ਪੂਰੀ ਕਰਦਾ। ਤੇ ਉਹ ਕੀ ਕਰਦਾ, ਉਹ ਉਹਨੂੰ ਇੱਕ ਘਰ ਲੈ ਦਿੰਦਾ, ਇੱਕ ਘਰ ਪਾ ਕੇ ਦੇ ਦਿੰਦਾ ਉਹਨੂੰ। ਤੇ ਉਹ ਘਰ ਪਾ ਕੇ ਤੇ ਥੋੜ੍ਹੇ ਟਾਈਮ ਬਾਅਦ ਜਦੋਂ ਘਰ ਤਿਆਰ ਹੋ ਜਾਂਦਾ, ਉਹਨੂੰ ਚਾਬੀਆਂ ਦੇਣ ਜਾਂਦਾ ਤਾਂ ਉਹਨੂੰ ਯਕੀਨ ਹੀ ਨਹੀਂ ਹੁੰਦਾ ਕਿ ਮੈਨੂੰ ਨਵਾਂ ਘਰ ਮਿਲ ਗਿਆ, ਕਿਸੇ ਨੇ ਮੈਨੂੰ ਨਵਾਂ ਘਰ ਪਾ ਕੇ ਦੇ ਤਾ। ਬੜੀ ਖੁਸ਼ ਹੁੰਦੀ ਆ ਤੇ ਮਨ ਦੇ ਵਿੱਚ, ਪਰ ਉਹਦੇ ਦਿਲ 'ਚ ਹੁੰਦਾ ਵਾ ਵੀ ਚੱਲ ਘਰ ਤਾਂ ਮਿਲ ਗਿਆ, ਸਮੁੰਦਰ ਨਾ ਸਹੀ। ਉੱਧਰੋਂ ਅੱਜ ਰੱਬ ਦਾ ਪਿਆਰਾ ਉਹਦੇ ਨਵੇਂ ਘਰ ਦੇ ਬਾਹਰ ਜਾ ਕੇ ਆਵਾਜ਼ ਮਾਰਦਾ, ਉਹਨੂੰ ਕਹਿੰਦਾ ਵੀ ਪ੍ਰਸ਼ਾਦਾ ਦੇ ਦਿਓ। ਤੇ ਉਹ ਦੇਖਦੀ ਆ ਕਿ ਉਹੀ ਫਕੀਰ ਦੀ ਆਵਾਜ਼ ਆ, ਤਾਂ ਉਹ ਅੰਦਰੋਂ ਖੁਸ਼ੀ-ਖੁਸ਼ੀ ਬਾਹਰ ਨਿਕਲਦੀ ਆ ਤੇ ਲਿਆ ਕੇ ਪ੍ਰਸ਼ਾਦਾ ਫਕੀਰ ਦੇ ਹੱਥ 'ਤੇ ਰੱਖਦੀ ਆ ਤੇ ਕਹਿੰਦੀ, ਬਾਬਾ ਜੀ, ਤੁਹਾਡੀ ਇੱਕ ਗੱਲ ਤਾਂ ਮੈਂ ਮੰਨ ਗਈ ਕਿ ਰੱਬ ਨੇ ਤੁਹਾਡੀ ਇੰਨੀ ਕੁ ਤਾਂ ਸੁਣ ਲਈ ਆ ਵੀ ਮੈਨੂੰ ਘਰ ਦੇ ਤਾ, ਪਰ ਮੇਰੇ ਦਿਲ ਦੀ ਇੱਕ ਤਮੰਨਾ ਨਹੀਂ ਪੂਰੀ ਹੋਈ ਹੈਗੀ। ਇੱਕ ਪੂਰੀ ਕਰਤੀ ਘਰ ਦੀ, ਪਰ ਸਮੁੰਦਰ ਵਾਲੀ ਤਮੰਨਾ ਨਹੀਂ ਪੂਰੀ ਹੋਈ। ਤੇ ਹੁਣ ਉਹ ਬਜ਼ੁਰਗ ਹੱਸਦੇ ਨੇ ਤੇ ਹੱਸ ਕੇ ਉਹਨੂੰ ਕਹਿੰਦੇ ਆ ਵੀ ਧਿਆਨ ਦੇ, ਤੇਰੀ ਮਨ ਦੀ ਹਰ ਇੱਛਾ ਜਿਹੜੀ ਉਹ ਪਰਮਾਤਮਾ ਨੇ ਪੂਰੀ ਕਰਤੀ ਆ। ਹੁਣ ਉਹ ਔਰਤ ਜਦੋਂ ਆਪਣੇ ਦਰ 'ਤੇ ਖੜ੍ਹੀ ਹੁੰਦੀ ਆ, ਉਹ ਕਹਿੰਦੀ, ਮੈਂ ਮੇਰੇ ਦਰ 'ਤੇ ਖੜ੍ਹੀ ਆ ਕਿ ਨਾ ਮੂਹਰੇ ਕੋਈ ਪਾਣੀ ਦਾ ਹੀਲਾ ਵਸੀਲਾ, ਨਾ ਮਗਰ ਆ, ਤੁਸੀਂ ਸਮੁੰਦਰ ਦੀ ਗੱਲ ਕਰਦੇ ਹੋ, ਮੈਨੂੰ ਤਾਂ ਇੱਥੇ ਨਲਕਾ ਨਹੀਂ ਦੀਂਹਦਾ ਹੈਗਾ। ਤੇ ਉਹ ਕਹਿੰਦਾ ਵੀ ਭਾਈ, ਜੇ ਤੂੰ ਧਿਆਨ ਦੇਂਗੀ ਤਾਂ ਤੈਨੂੰ ਦਿਸੂ ਕੁਛ। ਹੁਣ ਉਹ ਹੱਸਦੀ ਆ, ਨਾਲੇ ਨਿਗਾਹ ਘੁਮਾਉਂਦੀ ਆ, ਕਿਉਂਕਿ ਉਹ ਜਿੱਥੇ ਉਹਦਾ ਘਰ ਹੁੰਦਾ, ਉਹਦੇ ਘਰ ਦੇ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਹੁੰਦਾ। ਤੇ ਉਹ ਕਹਿੰਦੀ, ਬਾਬਾ ਜੀ, ਵੀ ਹਾਂ ਮੇਰਾ ਘਰ ਆ, ਮੇਰੇ ਘਰ ਦੇ ਸਾਹਮਣੇ ਮੈਨੂੰ ਗੁਰਦੁਆਰਾ ਸਾਹਿਬ ਦੀਂਹਦਾ ਵੀ, ਪਰ ਮੈਨੂੰ ਸਮੁੰਦਰ ਕਿਤੇ ਨਹੀਂ ਹਜੇ ਤੱਕ ਦਿਖਾਈ ਦਿੱਤਾ, ਮੈਨੂੰ ਤਾਂ ਪਾਣੀ ਦਾ ਇੱਕ ਤੁਪਕਾ ਨਹੀਂ ਦਿਸਿਆ। ਤੁਸੀਂ ਕਿਹੜੇ ਹਿਸਾਬ ਨਾਲ ਕਹਿੰਦੇ ਹੋ ਕਿ ਮੇਰੇ ਮਨ ਦੀ ਤਮੰਨਾ ਪੂਰੀ ਕਰਤੀ ਆ? ਹੁਣ ਉਹ ਬਜ਼ੁਰਗ ਉਹਨੂੰ ਕਹਿੰਦੇ ਕਿ ਬੇਸ਼ੱਕ ਤੂੰ ਪਾਣੀ ਦਾ ਸਮੁੰਦਰ ਲੱਭ ਰਹੀ ਆ, ਪਰ ਤੈਨੂੰ ਸਮਝ ਨਹੀਂ ਆਉਂਦੀ ਕਿ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਬਾਣੀ ਦਾ ਸਮੁੰਦਰ ਦਿੱਤਾ।
ਤੇਰੇ ਘਰ ਦੇ ਸਾਹਮਣੇ ਇੱਕ ਐਸਾ ਸਮੁੰਦਰ ਆ ਜਿਹਦੇ ਸਾਹਮਣੇ ਇਹ ਦੁਨਿਆਵੀ ਸਮੁੰਦਰ ਨੇ ਜਿਹੜੇ ਫਿੱਕੇ ਪੈ ਜਾਂਦੇ ਨੇ, ਜਿਹਦੇ ਸਾਹਮਣੇ ਦੁਨਿਆਵੀ ਸਮੁੰਦਰ ਨੇ ਜਿਹੜੇ ਉਹ ਛੋਟੇ ਪੈ ਜਾਂਦੇ ਨੇ। ਤੇ ਉਹ ਸਾਗਰਾਂ ਦਾ ਮਹਾਸਾਗਰ ਜਿਹਦੇ ਅੰਦਰ ਐਸੇ ਬਾਣੀ ਦੇ ਪ੍ਰਵਾਹ ਚੱਲਦੇ ਨੇ, ਜਿਹਦੇ ਅੰਦਰ ਐਸੇ ਬਾਣੀ ਦੇ ਸਮੁੰਦਰ ਚੱਲਦੇ ਨੇ ਜਿਹੜੇ ਇਸ ਦੁਨੀਆ ਤੋਂ ਲੈ ਕੇ ਉਸ ਪਰਮਾਤਮਾ ਤੱਕ ਜਾਂਦੇ ਨੇ। ਤੇ ਜਿਹੜੇ ਸਮੁੰਦਰ ਦੀ ਤੂੰ ਗੱਲ ਕਰਦੀ ਆ ਉਹ ਤਾਂ ਸ਼ਾਇਦ ਇਸ ਦੁਨੀਆ ਦੇ ਉੱਤੇ ਹੀ ਖਤਮ ਹੋ ਜਾਂਦੇ ਆ, ਪਰ ਜਿਹੜਾ ਮੈਂ ਤੈਨੂੰ ਸਮੁੰਦਰ ਦੱਸ ਰਿਹਾ, ਜਿਹੜਾ ਪਰਮਾਤਮਾ ਨੇ ਤੈਨੂੰ ਸਮੁੰਦਰ ਤੇਰੇ ਘਰ ਦੇ ਸਾਹਮਣੇ ਦਿੱਤਾ ਨਾ, ਉਹ ਇਸ ਧਰਤੀ ਤੋਂ ਲੈ ਕੇ ਉਸ ਪਰਮਾਤਮਾ ਦੇ ਦਰ ਤੱਕ ਜਾਂਦਾ। ਸੋ ਇਸ ਕਰਕੇ ਉਹ ਪਾਣੀਆਂ ਦੇ ਸਮੁੰਦਰ ਨੂੰ ਨਾ ਦੇਖ, ਤੂੰ ਉਸ ਬਾਣੀ ਦੇ ਸਮੁੰਦਰ ਨੂੰ ਦੇਖ, ਉਸ ਬਾਣੀ ਦੇ ਪ੍ਰਵਾਹ ਨੂੰ ਦੇਖ ਜਿਹੜਾ ਪਰਮਾਤਮਾ ਨੇ ਤੇਰੀ ਸੇਵਾ ਤੋਂ ਖੁਸ਼ ਹੋ ਕੇ ਤੇਰੇ ਘਰ ਦੇ ਬਿਲਕੁਲ ਸਾਹਮਣੇ ਤੈਨੂੰ ਦਿੱਤਾ। ਬਾਬਾ ਜੀ ਦੀ ਇਹ ਗੱਲ ਸੁਣ ਕੇ ਉਹਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰਦੇ ਨੇ ਤੇ ਉਹਦੇ ਹੱਥ ਜੁੜ ਜਾਂਦੇ ਆ। ਕਹਿੰਦੀ, ਬਾਬਾ ਜੀ, ਮੈਨੂੰ ਕਮਲੀ ਨੂੰ ਤਾਂ ਇਹ ਚੀਜ਼ਾਂ ਦੀ ਸਮਝ ਹੀ ਨਹੀਂ ਸੀਗੀ, ਤੁਸੀਂ ਮੈਨੂੰ ਸਮਝਾਇਆ ਕਿ ਵਾਕਈ ਮੇਰੇ ਘਰ ਦੇ ਸਾਹਮਣੇ ਪਰਮਾਤਮਾ ਨੇ ਸਮੁੰਦਰ ਭੇਜਿਆ, ਵਾਕਈ ਮੈਨੂੰ ਮੇਰੇ ਮਨ ਦੀ ਹਰ ਇੱਕ ਤਮੰਨਾ ਪਰਮਾਤਮਾ ਨੇ ਪੂਰੀ ਕਰਤੀ। ਕਹਿੰਦੀ, ਮੈਨੂੰ ਕਮਲੀ ਨੂੰ ਤਾਂ ਸਮਝ ਹੀ ਨਹੀਂ ਸੀਗੀ। ਧੰਨ ਹੋ ਤੁਸੀਂ, ਧੰਨ ਆ ਤੁਹਾਡਾ ਪਰਮਾਤਮਾ ਜਿਹਨੇ ਮੇਰੇ ਵਰਗੀ ਕਮਲੀ ਦੀ, ਮੇਰੇ ਵਰਗੀ ਸਿੱਤਰੀ ਦੀ ਅਰਦਾਸ ਸੁਣ ਲਈ, ਜਿਹੜੀ ਮੰਨਦੀ ਉਹ ਨਹੀਂ ਸੀਗੀ ਕਿ ਪਰਮਾਤਮਾ ਕਦੇ ਮੇਰੀ ਮਨ ਦੀ ਤਮੰਨਾ ਪੂਰੀ ਕਰ ਦੂ। ਸੋ ਇਸ ਤਰੀਕੇ ਦੇ ਨਾਲ ਨਾ ਕਈ ਵਾਰੀ ਅਸੀਂ ਪਰਮਾਤਮਾ ਤੋਂ ਕੁਛ ਮੰਗਦੇ ਹਾਂ, ਸਾਨੂੰ ਪਰਮਾਤਮਾ ਉਹਦੇ ਤੋਂ ਵੱਧ ਦੇ ਦਿੰਦਾ, ਪਰ ਸਾਨੂੰ ਫਿਰ ਸਮਝ ਨਹੀਂ ਲੱਗਦੀ ਹੈਗੀ, ਸਾਨੂੰ ਪਰਮਾਤਮਾ ਦੀਆਂ ਬਖਸ਼ਿਸ਼ਾਂ ਦੀ ਸਮਝ ਹੀ ਨਹੀਂ ਆਉਂਦੀ ਹੈਗੀ। ਕਈ ਵਾਰ ਅਸੀਂ ਪਾਣੀਆਂ ਦੇ ਸਮੁੰਦਰ ਮੰਗਦੇ ਹਾਂ ਪਰਮਾਤਮਾ ਤੋਂ, ਉੱਥੇ ਉਹ ਗੁਰਬਾਣੀ ਦਾ ਸਮੁੰਦਰ ਸਾਨੂੰ ਦੇ ਦਿੰਦਾ। ਸੋ ਪਰਮਾਤਮਾ ਦੇ ਉੱਤੇ ਸ਼ੱਕ ਨਹੀਂ ਕਰਨੀ, ਉਹਦੀਆਂ ਰਹਿਮਤਾਂ, ਉਹਦੀਆਂ ਬਖਸ਼ਿਸ਼ਾਂ ਬਹੁਤ ਬਹੁਤ ਵੱਡੀਆਂ ਨੇ, ਸਾਡੀ ਸਮਝ ਤੋਂ, ਸਾਡੀ ਅਕਲ ਤੋਂ ਪਾਰ ਦੀਆਂ ਗੱਲਾਂ ਨੇ ਉਹਦੀਆਂ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਤੁਸੀਂ ਆਪਣੀਆਂ ਝੋਲੀਆਂ ਵੱਡੀਆਂ ਕਰੋ, ਤੁਸੀਂ ਮੰਗਣ ਦਾ ਬਲ ਸਿੱਖੋ, ਤੁਸੀਂ ਅਰਦਾਸ ਕਰਨੀ ਸਿੱਖੋ, ਕਿਉਂਕਿ ਉੱਥੇ ਰਹਿਮਤਾਂ ਹਰ ਵੇਲੇ ਬਰਸਦੀਆਂ ਨੇ। ਉਹਦੇ ਵਾਸਤੇ ਹਰ ਕੋਈ ਇੱਕੋ ਜਿਹਾ, ਉਹ ਸਾਰਿਆਂ ਨੂੰ ਇੱਕੋ ਜਿਹਾ ਪਿਆਰ ਕਰਦਾ। ਸੋ ਇਸੇ ਕਰਕੇ ਤੁਹਾਨੂੰ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਜਿਹੜੇ ਵੀ ਰੱਬ ਨੂੰ ਮੰਨਦੇ ਹੋ, ਜਿਹੜੇ ਵੀ ਨਾਂ ਨਾਲ ਬੁਲਾਉਂਦੇ ਹੋ, ਉਹਦਾ ਸਿਮਰਨ ਅੱਜ ਹੀ ਸ਼ੁਰੂ ਕਰੋ। ਚਮਤਕਾਰ ਹੁੰਦੇ ਨੇ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।